ਇਹ ਜਿਹੜੀਆਂ ਲੱਕੜਾਂ ਨੇ, ਇਹ ਦਰਖਤਾਂ ਤੋਂ ਟੁੱਟੀਆਂ ਹੋਈਆਂ ਨੇ, ਇਸੇ ਤਰ੍ਹਾਂ ਕਹਿੰਦੇ ਇੱਥੇ ਪਈਆਂ ਰਹਿੰਦੀਆਂ ਨੇ। ਜੇ ਇਹਨਾਂ ਨੂੰ ਕੋਈ ਚੱਕ ਲੈਂਦਾ ਹੈ, ਉਹਦਾ ਬਹੁਤ ਭਾਰੀ ਨੁਕਸਾਨ ਹੁੰਦਾ ਹੈ।
ਇਹ ਦੋ ਤਿੰਨ ਤਾਂ ਸਲੈਂਪਰ ਦੇ ਹੀ ਮਰ ਲਏ, ਉਹ ਲੱਕੜੀਆਂ ਚੱਕ ਲਏ ਤੇ ਸਫਾਈ ਕਰਾਤੀ ਬਾਬਾ ਨੇ। ਉਹ ਸਫਾਈ ਕਰਾਉਣੇ ਮੈਂ ਉਹ ਵਿਚਾਰੇ ਖਤਮ ਹੋ ਲਏ। ਉਹ ਪਾਗਲ ਹੋ ਗਿਆ, 13 13 ਕਰੀ ਗਿਆ, ਸਾਧ ਬਣਿਆ ਉਹਦੇ ਨਾਲ, ਉਹਨੇ ਲੱਕੜੀਆਂ ਵਢਾਤੀਆਂ ਤੇ ਸਫਾਈ ਕਰਾਤੀ। 13 13 ਕਰ 13 13 ਕਰਦਾ ਕਰਦਾ ਹੀ ਇਹਦੇ ਮਰ ਲਿਆ ਅੰਦਰ।
ਵੀ ਜਿਹੜਾ ਦਰਖਤ ਹੈ ਕਿਸ ਤਰ੍ਹਾਂ ਅੱਗੇ ਅੱਗੇ ਵੱਧ ਰਿਹਾ ਹੈ ਤੇ ਆਪਣੇ ਆਪ ਨੂੰ ਕਿਵੇਂ ਸਪੋਰਟ ਦੇ ਰਿਹਾ, ਤੁਸੀਂ ਦੇਖ ਸਕਦੇ ਹੋ। ਇੱਕ ਤਰ੍ਹਾਂ ਦੀਆਂ ਰੁੱਖ ਦੀਆਂ ਆਪਾਂ ਲੱਤਾਂ ਕਹਿ ਸਕਦੇ ਹਾਂ।
ਸੱਪ ਵੀ ਐਂ ਚੌੜਾ ਫਣ ਕਰਕੇ ਆਏ ਉਹਨਾਂ ਝੱਗ ਕੱਢਦੇ ਮੂਹਰੇ ਜਾਂ ਫਨਕਾਰਾ ਮਾਰ ਕੇ। ਹਾਂ।
ਦੇਖ ਕੇ ਆਇਆ ਅੱਛਾ, ਉਹ ਤੁਹਾਡਾ ਹੈ?
ਉਹ ਆਪਣਾ ਹੀ ਆ ਖੂਹ। ਹਾਂ, ਆਪਣਾ ਖੂਹ।
ਇਸ ਕੁਦਰਤੀ ਦ੍ਰਿਸ਼ ਦਾ ਡਿਵੈਲਪਮੈਂਟ ਬਹੁਤ ਹੋ ਰਹੀ ਹੈ, ਵੱਧਦੀ ਫੁੱਲਦੀ ਬਹੁਤ, ਐਸੀ ਗੱਲ ਨਹੀਂ। ਜਿਹੜਾ ਕਿ ਇਹਨੂੰ ਮਾੜੀ ਮੋਟੀ ਛੇੜਖਾਨੀ ਕਰਦਾ, ਉਧਰ ਨੂੰ ਜ਼ਿਆਦਾ ਹੋ ਜਾਂਦੀ ਹੈ। ਇਹ ਤਾਂ ਨਹੀਂ ਪਤਾ ਵੀ ਕਿੰਨੇ ਕੁ ਟਾਈਮ ਦੀ ਹੈ, ਪਰ ਇੰਨਾ ਕੁ ਪਤਾ ਵੀ ਕੋਈ ਕਹਿੰਦਾ ਵੀ ਗੁਰੂ ਨਾਨਕ ਦੇਵ ਟਾਈਮ ਦੀ ਹੈ, ਕੋਈ ਕਹਿੰਦਾ ਸ਼ਿਵ ਜੀ ਟਾਈਮ ਦੀ ਹੈ, ਕੋਈ ਕਹਿੰਦਾ 400 ਕਿ 500 ਤੋਂ, ਅਸੀਂ ਤਾਂ ਬੱਚੇ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਔਜਲਾ। ਦੋਸਤੋ, ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚੋਲਟੀ ਖੇੜੀ ਵਿਖੇ ਪਹੁੰਚੇ ਹਾਂ। ਇੱਥੇ ਇੱਕ ਬਹੁਤ ਵੱਡਾ, ਬਹੁਤ ਪੁਰਾਤਨ ਇੱਕ ਬਰੋਟੇ ਦਾ ਰੁੱਖ ਹੈ ਜੀ। ਦੋਸਤੋ, ਇਹਦੇ ਬਾਰੇ ਬਹੁਤ ਜ਼ਿਆਦਾ ਜਿਹੜੇ ਪਿੰਡ ਵਾਸੀ ਨੇ ਉਹ ਇਤਿਹਾਸ ਦੀਆਂ ਜਾਂ ਮਿਥਿਹਾਸ ਦੀਆਂ ਗੱਲਾਂ ਕਰਦੇ ਨੇ ਤੇ ਇੱਥੇ ਦੇ ਜਿਹੜੇ ਪਿੰਡ ਵਾਸੀ ਨੇ ਉਹ ਕਹਿੰਦੇ ਨੇ ਵੀ ਇਹ 4 ਏਕੜ 4 ਕਿੱਲੇ ਦੇ ਵਿੱਚ ਫੈਲਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇੱਕ ਬਹੁਤ ਵੱਡਾ ਕੁਦਰਤ ਦਾ, ਇਹਨੂੰ ਕਹਿ ਸਕਦੇ ਹਾਂ ਆਪਾਂ ਅਜੂਬਾ, ਇੱਕ ਕੁਦਰਤ ਦੀ ਜਿਹੜੀ ਕੁਦਰਤ ਦੀ ਸੰਘਣੀ ਛਾਂ ਇੱਥੇ ਉਹ ਤੁਹਾਨੂੰ ਦਿਖ ਰਹੀ ਹੈ। ਇੱਕ ਬਹੁਤ ਵੱਡਾ ਦੇਖਣ ਨੂੰ ਇੱਕ ਅਜੂਬਾ ਲੱਗ ਰਿਹਾ ਹੈ ਇਹ ਬਰੋਟਾ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ, ਬਹੁਤ ਜ਼ਿਆਦਾ ਵਧੀਆ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਇਹਦੇ ਬਾਰੇ।
ਦੋਸਤੋ, ਜੇਕਰ ਇਸ ਬਰੋਟੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜੇ ਪਿੰਡ ਵਾਸੀ ਨੇ ਉਹ ਕਹਿੰਦੇ ਨੇ ਵੀ ਇੱਥੇ ਕੋਈ ਪੁਰਾਣਾ ਸਾਧੂ ਸੰਤ ਰਹਿੰਦਾ ਸੀ। ਇੱਥੇ ਹੀ ਇੱਕ ਕਿਸਾਨ, ਉਸਦੀ ਪਤਨੀ ਸੀ, ਉਹਦੇ ਔਲਾਦ ਨਹੀਂ ਹੋ ਰਹੀ ਸੀ, ਤਾਂ ਉਹ ਸਾਧੂ ਸੰਤ ਕੋਲ ਆਏ ਤਾਂ ਸੰਤ ਨੇ ਇੱਕ ਵਿਭੂਤੀ ਦਿੱਤੀ, ਤਾਂ ਉਹ ਜਿਹੜੀ ਵਿਭੂਤੀ ਸੀ ਉਹ ਕਿਸਾਨ ਦੀ ਪਤਨੀ ਨੇ ਖਾਧੀ ਨਹੀਂ, ਉਹਨੇ ਇੱਥੇ ਸਿੱਟਤੀ। ਕਹਿੰਦੇ ਉਸ ਤੋਂ ਬਾਅਦ ਇੱਥੇ ਉਹ ਬਰੋਟੀ ਦਾ ਜਨਮ ਹੋਇਆ। ਦੋਸਤੋ, ਇਹ ਜਿਹੜੀ ਇਤਿਹਾਸ ਹੈ ਇਹਦਾ, ਇਹ ਇੱਥੇ ਦੇ ਲੋਕ ਕਹਿੰਦੇ ਨੇ ਤੇ ਜਿਹੜਾ ਪ੍ਰਬੰਧਕ ਕਮੇਟੀ ਹੈ, ਇੱਕ ਇਹਨਾਂ ਨੇ ਬਾਹਰ ਬੋਰਡ ਲਾਇਆ ਹੋਇਆ ਉਹਦੇ ਤੇ ਲਿਖਿਆ ਹੋਇਆ। ਇਸ ਦੀ ਜਿਹੜੀ ਪੁਸ਼ਟੀ ਹੈ ਉਹ ਸਾਡੀ ਟੀਮ ਨਹੀਂ ਕਰ ਰਹੀ। ਤੇ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਉਹ ਵੀ ਆਪਣੇ ਜ਼ਰੂਰ ਦਿਓ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਜੋ ਤੁਹਾਨੂੰ ਅੱਗੇ ਜਾ ਕੇ ਜਿਹੜਾ ਹੋਰ ਹੈ ਇਹਦਾ ਵਿਊ ਹੈ, ਜੋ ਹੋਰ ਵੀ ਇਹਦਾ ਦ੍ਰਿਸ਼ ਹੈ ਬਰੋਟੀ ਦਾ, ਉਹ ਦਿਖਾਉਂਦੇ ਹਾਂ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਜਿਹੜੀਆਂ ਲੱਕੜਾਂ ਨੇ ਇਹ ਦਰਖਤਾਂ ਟੁੱਟੀਆਂ ਹੋਈਆਂ ਨੇ, ਇਸੇ ਤਰ੍ਹਾਂ ਕਹਿੰਦੇ ਇੱਥੇ ਪਈਆਂ ਰਹਿੰਦੀਆਂ ਨੇ। ਜੇ ਇਹਨਾਂ ਨੂੰ ਕੋਈ ਚੱਕ ਲੈਂਦਾ ਉਹਦਾ ਬਹੁਤ ਭਾਰੀ ਨੁਕਸਾਨ ਹੁੰਦਾ। ਤੇ ਇੱਥੇ ਦੇ ਲੋਕ ਇਹ ਵੀ ਗੱਲ ਕਹਿੰਦੇ ਨੇ, ਕਹਿੰਦੇ ਕਈ ਵਾਰ ਜਿੱਦਾਂ ਕੋਈ ਲੱਕੜ ਚੋਰੀ ਕਰਕੇ ਲੈ ਜਾਂਦਾ ਜਾਂ ਚੱਕ ਕੇ ਲੈ ਜਾਂਦਾ, ਕਹਿੰਦੇ ਉਹਦੇ ਸੱਪ ਵੀ ਲੜ ਜਾਂਦਾ। ਇਹ ਗੱਲਾਂ ਨੇ ਜਿਹੜੀਆਂ, ਇਹ ਵੀ ਗੱਲਾਂ ਇੱਥੇ ਪ੍ਰਚਲਿਤ ਨੇ ਜੀ। ਇੱਥੇ ਦੀ ਇੱਕ ਹੋਰ ਬਹੁਤ ਜ਼ਿਆਦਾ ਖਾਸ ਗੱਲ ਆ, ਜਿਹੜੀ ਸਭ ਤੋਂ ਮੇਨ ਕਹੀ ਜਾ ਸਕਦੀ ਆ, ਵੀ ਇਹ ਜਿਹੜਾ ਦਰਖਤ ਹੈ ਇਹ ਅੱਗੇ ਅੱਗੇ ਕਿਵੇਂ ਵੱਧ ਰਿਹਾ, ਉਹ ਵੀ ਤੁਹਾਨੂੰ ਇੱਕ ਬਹੁਤ ਵਧੀਆ ਅਜੂਬਾ ਜਿਹੜਾ ਉਹ ਵੀ ਦਿਖਾਉਂਦੇ ਆ, ਆਜੋ। ਹਾਂਜੀ ਦੋਸਤੋ, ਆਹ ਦੇਖੋ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਵੀ ਜਿਹੜਾ ਦਰਖਤ ਹੈ ਕਿਸ ਤਰ੍ਹਾਂ ਅੱਗੇ ਅੱਗੇ ਵੱਧ ਰਿਹਾ ਹੈ ਤੇ ਆਪਣੇ ਆਪ ਨੂੰ ਕਿਵੇਂ ਸਪੋਰਟ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਇੱਕ ਤਰ੍ਹਾਂ ਦੀਆਂ ਰੁੱਖ ਦੀਆਂ ਆਪਾਂ ਲੱਤਾਂ ਕਹਿ ਸਕਦੇ ਹਾਂ, ਇਹ ਕਿਸ ਤਰ੍ਹਾਂ ਜਿਹੜੀਆਂ ਅੱਗੇ ਅੱਗੇ ਵੱਧ ਰਹੀਆਂ ਨੇ। ਤੇ ਐਦਾਂ ਹੀ ਇੱਕ ਜਿਹੜੀ ਹੋਰ ਬਹੁਤ ਖਾਸੀਅਤ ਗੱਲ ਹੈ ਇੱਥੇ ਦੀ, ਉਹ ਕਹਿੰਦੇ ਇਹਨੇ ਅੱਗੇ ਅੱਗੇ ਇਸੇ ਤਰ੍ਹਾਂ ਹੀ ਵੱਧ ਰਿਹਾ ਹੈ, ਹਰ ਰੋਜ਼ ਹਰ ਪਲ ਸਮੇਂ ਵਿੱਚ ਇਹ ਅੱਗੇ ਅੱਗੇ ਵੱਧ ਰਿਹਾ। ਤੇ ਜਦੋਂ ਇਹ ਕਿਸੇ ਦੇ ਖੇਤ ਵਿੱਚ ਚਲੇ ਜਾਂਦਾ ਤਾਂ ਕਹਿੰਦੇ ਉਹ ਕਿਸਾਨ ਆ ਜਿਹੜਾ, ਉਸ ਕਿਸਾਨ ਨੂੰ ਉਹ ਜ਼ਮੀਨ ਉਨੀ ਛੱਡਣੀ ਪੈ ਜਾਂਦੀ ਹੈ। ਸੋ ਇਹ ਵੀ ਬਹੁਤ ਵੱਡੀ ਖਾਸ ਗੱਲ ਹੈ ਇਸ ਦਰਖਤ ਦੀ। ਇਹ ਜਿਹੜੀਆਂ ਤਸਵੀਰਾਂ ਨੇ ਬਹੁਤ ਖਾਸ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਚਾਰੇ ਪਾਸੇ ਰੁੱਖ ਦੇ, ਜਿਹੜਾ ਬਰੋਟੀ ਦਾ ਰੁੱਖ ਹੈ, ਇਹਦੇ ਚਾਰੇ ਪਾਸੇ ਕਿਸ ਤਰ੍ਹਾਂ ਆਪਣੀਆਂ ਲੱਤਾਂ ਖੁਦ ਆਪ ਲਾ ਕੇ ਕਿਸ ਤਰ੍ਹਾਂ ਅੱਗੇ ਅੱਗੇ ਵੱਧ ਰਹੀਆਂ ਨੇ, ਇਹ ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਆਪਾਂ ਉਸ ਜਿਹੜੀ ਬਰੋਟੀ ਹੈ ਉਹਦੇ ਕੋਲ ਖੜ੍ਹੇ ਹਾਂ। ਇੱਥੇ ਇੱਕ ਕਿਸਾਨ ਭਰਾ ਜਿਹੜਾ ਫਸਲ ਆਪਣੀ ਵਾਹ ਰਿਹਾ ਸੀ, ਬੀਜ ਰਿਹਾ ਸੀ। ਆਜੋ ਅੰਕਲ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ, ਜਾਣਦੇ ਹਾਂ ਵੀ ਜਿਹੜਾ ਇਹ ਰੁੱਖ ਦੇ ਬਾਰੇ। ਬਾਪੂ ਜੀ, ਇਹ ਰੁੱਖ ਅਸੀਂ ਸਾਰੇ ਦਰਸ਼ਕਾਂ ਨੂੰ ਦਿਖਾ ਚੁੱਕੇ ਹਾਂ। ਇਹ ਜਿਹੜਾ ਬਰੋਟੀ ਐਡੀ ਵੱਡੀ ਹੈ, ਕਿੰਨੇ ਪੁਰਾਣੀ ਹੈ ਜੀ?
ਪਤਾ ਮੇਰੇ ਜਨਮ ਦੇ ਪਹਿਲਾਂ ਦੀ ਆ। ਹਾਂ, ਸੰਨ 47 ਚ ਆ 12 ਵਿੱਘੇ ਚ ਤੀ ਆ।
ਅੱਛਾ ਜੀ।
ਹੁਣ ਜਿਹੜੀ ਕਿ ਮੈਨੂੰ ਮੈਂ ਤਾਂ ਵੀ 6-7 ਕਿੱਲਿਆਂ 'ਚ ਹੋ ਗਈ ਆ। ਜਿਹੜੇ ਸਾਡੇ ਖੇਤ 'ਚ ਆ ਜਾਂਦੇ ਸੀ, ਖੇਤ ਵਾਲਾ ਵੱਢਦਾ ਨਹੀਂ ਹੈ, ਕੋਈ ਨਹੀਂ ਵੱਢਦਾ ਨਾ, ਉਹ ਆਪਣਾ ਟਾਹਣਾ ਛੱਡੀ ਜਾਂਦੇ, ਉਹਨੀ ਜਗ੍ਹਾ ਛੱਡੀ ਜਾਂਦੇ।
ਅੱਛਾ। ਇੱਕ ਮੈਂ ਹੋਰ ਸੁਣੀ ਬਾਪੂ ਜੀ ਗੱਲ ਵੀ ਕਹਿੰਦੇ ਜਿਵੇਂ ਕੋਈ ਚੋਰੀ ਕਰ ਲੈਂਦਾ, ਕੋਈ ਲੱਕੜ ਚੱਕ ਕੇ ਲੈ ਜਾਂਦਾ, ਕਹਿੰਦੇ ਵੀ ਉਹਦਾ ਵੀ ਨੁਕਸਾਨ ਹੁੰਦਾ। ਉੱਧਰ ਕੈਮਰੇ 'ਚ ਦੇਖ ਕੇ ਦੱਸਿਓ ਮਾੜਾ।
ਨੁਕਸਾਨ ਹੁੰਦਾ ਜੀ ਉਹਦਾ।
ਅੱਛਾ।
ਇਹ ਦੋ ਤਿੰਨ ਤਾਂ ਸਲੈਂਪਰ ਦੇ ਹੀ ਮਰ ਲਏ, ਉਹ ਲੱਕੜੀਆਂ ਚੱਕ ਲਏ ਤੇ ਸਫਾਈ ਕਰਾਤੀ ਬਾਬਾ ਨੇ। ਉਹ ਸਫਾਈ ਕਰਾਉਣੇ ਮੈਂ ਉਹ ਵਿਚਾਰੇ ਖਤਮ ਹੋ ਲਏ ਉਹ।
ਅੱਛਾ।
ਹਾਂ, ਯਾਨੀ ਪਾਗਲ ਹੋ ਜਾਂਦਾ ਬੰਦਾ।
ਇਹ ਤੁਸੀਂ ਅੱਛਾ, ਤੁਸੀਂ ਮੈਨੂੰ ਦੱਸਦੇ ਸੀਗੇ ਵੀ ਤੁਹਾਡੇ ਭਾਈ ਦੀ ਜਿਹੜੀ ਜ਼ਮੀਨ ਆ ਉਹ ਇਹਦੇ ਬਿਲਕੁਲ ਨਾਲ ਹੈ।
ਹਾਂ ਹਾਂ, ਤਿੰਨ ਖਾਲਾਂ ਪਾ ਲਈਆਂ ਸੀ, ਤਿੰਨ ਖਾਲਾਂ ਜਗ੍ਹਾ ਛੱਡੀ ਜਾਂਦੇ ਹੁੰਦੇ ਸੀ।
ਕਿਵੇਂ ਮਤਲਬ ਤਿੰਨ ਖਾਲਾਂ? ਹਾਂ।
ਹਾਂ, ਉਹ ਫੇਰ ਬਰੋਟੀ ਆ ਜਾਂਦੇ ਵਿੱਚ, ਫਿਰ ਪਾਣੀ ਨਹੀਂ ਜਾਂਦਾ, ਅਸੀਂ ਜਗ੍ਹਾ ਉਹਨੇ ਫੇਰ ਛੱਡ ਦਿੰਦੇ ਹਾਂ। ਉਹ ਪਾਗਲ ਹੋ ਗਿਆ, 13 13 ਹੀ ਕਰੀ ਗਿਆ, ਸਾਧ ਬਣਿਆ ਉਹਦਾ ਨਾਲੇ ਉਹਨਾਂ ਲੱਕੜੀਆਂ ਵਢਾਤੀਆਂ ਤੇ ਸਫਾਈ ਕਰਾਤੀ। 13 13 ਹੀ ਕਰੀ, 13 13 ਕਰਦਾ ਕਰਦਾ ਹੀ ਜਦੇ ਮਰ ਲਿਆ ਅੰਦਰ। ਹਾਂ,
ਅੱਛਾ, ਇਹ ਇਹਨਾਂ ਇਦਾਂ ਦੀਆਂ ਕਿੰਨੀਆਂ ਕੁ ਜਿਹੜੀਆਂ ਘਟਨਾਵਾਂ ਨੇ ਉਹ ਹੋ ਚੁੱਕੀਆਂ ਨੇ ਹੁਣ ਤੱਕ?
ਘਟਨਾਵਾਂ ਤਿੰਨ ਚਾਰ ਹੋ ਲਈਆਂ ਇਹ।
ਅੱਛਾ ਜੀ।
ਹਾਂ ਹਾਂ, ਤਿੰਨ ਚਾਰ ਹੋ ਲਈਆਂ, ਹਾਂ, ਸਾਡੇ ਅੱਖਾਂ ਦੇ ਸਾਹਮਣੇ।
ਇੱਕ ਮੈਂ ਹੋਰ ਗੱਲ ਸੁਣਨ ਚ ਆਈ ਆ ਵੀ ਜਿਵੇਂ ਕੋਈ ਲੱਕੜੀ ਚੋਰੀ ਕਰ ਲਵੇ, ਕਹਿੰਦੇ ਸੱਪ ਵੀ ਲੜ ਜਾਂਦਾ ਉਹਦੇ।
ਹਾਂ, ਸੱਪ ਵੀ, ਹਾਂ, ਸੱਪ ਬਹੁਤ, ਸੱਪ ਡੰਗ ਜਾਂਦਾ ਰਾਤ ਬਰਾਤ।
ਅੱਛਾ।
ਹਾਂ, ਆਪਣੀ ਮਰਜ਼ੀ ਨਾਲ ਡੰਗੂਗਾ, ਇਹ ਨਹੀਂ ਵੀ ਮੈਂ ਕਹਿ ਕੇ ਡੰਗਣਾ ਨਾ।
ਹਾਂ
ਹਾਂ, ਰਾਤ ਬਰਾਤ ਸੱਪ ਬਹੁਤ ਤਕੜੇ ਤਕੜੇ ਫਿਰਦੇ ਆ।
ਹਾਂ ਹਾਂ।
ਅਸੀਂ ਵੀ ਵੇਲਾ ਕੁ ਵੇਲਾ ਹੀ ਆਉਂਦੇ ਹਾਂ, ਰਾਤ ਨੂੰ ਅਸੀਂ ਵੜਦੇ ਨਹੀਂ ਡਰਦੇ ਅੰਦਰ ਨਾ, ਡਰ ਭੈ ਬਹੁਤ ਆਉਂਦੇ ਸੱਪਾਂ ਦੇ।
ਅੱਛਾ। ਹਾਂ।
ਸੱਪ ਵੀ ਐਂ ਚੌੜਾ ਫਣ ਕਰਕੇ ਆਏ ਆਉਂਦੇ, ਝੱਗ ਕੱਢਦੇ ਮੂਹਰੇ ਜਾਂ ਫਨਕਾਰਾ ਮਾਰ ਕੇ। ਹਾਂ, ਬਹੁਤ ਤਕੜੇ ਤਕੜੇ ਨਾਲ।
ਤੁਹਾਡਾ ਨਾਮ ਕੀ ਹੈ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਚੋਲਟੀ ਖੜੀ ਹੈ।
ਤੁਸੀਂ ਲੰਬੜਦਾਰ ਹੋ ਪਿੰਡ ਦੇ?
ਹਾਂਜੀ, ਲੰਬੜਦਾਰ।
ਬਾਪੂ ਜੀ, ਆਪਾਂ ਸੱਪ ਦੀ ਗੱਲ ਕੀਤੀ ਆ ਹਨਾ, ਤੁਸੀਂ ਇੱਥੇ ਜਿਹੜੇ ਸੱਪ ਨੇ, ਅਸੀਂ ਤਾਂ ਇੱਕ ਦਿਨ ਲਈ ਚਲੋ ਥੋੜੇ ਸਮੇਂ ਲਈ ਆਏ, ਤੁਸੀਂ ਦੇਖੇ ਨੇ ਸੱਪ?
ਹਾਂ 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 ਹਾਂ, ਦੇਖਿਆ ਸੀ ਭੰਡਾਰੇ ਪਰ ਦੇਖਿਆ।
ਅੱਛਾ।
ਸੱਪ ਉੱਪਰ ਦੇ ਐਂ ਲਟਕ ਰਹੇ ਆ, ਹੇਠਾਂ ਨੂੰ ਆਉਂਦੇ ਆ।
ਹਾਂ।
ਹਾਂ, ਕਹਿੰਦੇ ਕਿਸੇ ਨੂੰ ਕੁਛ ਨਹੀਂ ਹੈ। ਬਹੁਤ ਤਕੜੇ ਤਕੜੇ ਪਿਲੜ ਸੱਪ ਹੈ।
ਅੱਛਾ। ਇਹ ਜਦੋਂ ਬਾਪੂ ਜੀ ਸ਼ੁਰੂ ਸ਼ੁਰੂ ਹੋਇਆ ਸੀ, ਜਿੱਦਾਂ ਤੁਸੀਂ ਛੋਟੇ ਹੁੰਦਿਆਂ ਨੇ ਦੇਖਿਆ ਹੋਣਾ ਹਨਾ, ਇਹ ਮਤਲਬ ਇਹ ਕਿੱਡਾ ਕੁ ਵੱਡਾ ਸੀ ਉਦੋਂ?
ਹਾਂ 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 ਹਾਂ, ਸਾਡੇ ਖਾਲ ਲੰਘਦੀ ਤੇ ਖੂਹ ਦਾ ਉੱਪਰਲੇ ਪਾਸੇ ਆਪਣਾ। ਜਦ ਘਟਦਾ ਜੀ ਕੁਛ ਆ, ਹੁਣ ਤਾਂ ਜੱਤ ਤਾਂ ਬਹੁਤ ਵੱਧ ਗਿਆ, ਸਾਡੇ ਸੋਝੀ ਤਾਂ ਬਹੁਤ ਵੱਧ ਗਿਆ, ਪਹਿਲਾਂ ਬਹੁਤ ਘਟਦਾ, ਬਹੁਤ ਵੱਧ ਗਿਆ ਹੁਣ।
ਹਾਂ ਹਾਂ ਹਾਂ
ਪਹਿਲਾਂ ਤਾਂ ਪੀਂਘ ਪਲਾਂਗੜਾ ਖੇਲੀ ਤੇ ਝੂਟੇ ਲਈ ਜਾਂਦੇ ਤੇ ਪਰਾਂ ਸਾਡਾ ਖੂਹ ਚੱਲੀ ਜਾਂਦਾ ਤਾ, ਖੂਹ ਗਾਦਲ ਪਰ ਬੈਠ ਜਾਂਦੇ, ਝਾਟੀ ਲਈ ਜਾਂਦੇ ਤੇ ਅਸੀਂ।
ਹਾਂ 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 ਹਾਂ, ਇੱਕ ਖੂਹ ਆ, ਮੈਂ ਉਹ ਦੇਖ ਕੇ ਆਇਆ, ਖੂਹ ਬਹੁਤ ਸੋਹਣਾ।
ਹਾਂ ਹਾਂ ਹਾਂ, ਉਹ ਆਪਣਾ ਹੀ ਹੈ ਖੂਹ ਉਹ।
ਅੱਛਾ, ਉਹ ਵੀ ਤੁਹਾਡਾ ਹੈ?
ਹਾਂ, ਆਪਣਾ ਖੂਹ ਉਹ।
ਤੁਸੀਂ ਦੋਸਤੋ ਦੇਖ ਸਕਦੇ ਹੋ ਇਹ ਬੰਤ ਸਿੰਘ ਜੀ ਨੇ, ਇਹਨਾਂ ਦਾ ਵੀ ਕਹਿਣਾ ਹੈ ਵੀ ਇੱਥੇ ਜਿਹੜੀਆਂ ਸੁੱਖਾਂ ਨੇ ਉਹ ਵੀ ਪੂਰੀਆਂ ਹੁੰਦੀਆਂ ਨੇ। ਸੋ ਹਾਂ।
ਭਾਈ ਨੇ ਸੁੱਖੀ ਤੇ ਮੇਰੇ ਨੇ ਉਹਦੀ ਵੀ ਵਾਰ ਆ ਗਈ, ਉਹਦੇ ਵੀ ਮੁੰਡਾ ਹੋ ਗਿਆ।
ਅੱਛਾ।
ਇੱਕ ਹੋਰ ਨੇ ਪਿੰਡ 'ਚ ਸੁੱਖੀ ਤੇ ਉਹ ਮਲੀਮੀ ਬਣਾ ਕਰਦਾ ਹਰਪਾਲ, ਉਹਦਾ ਵੀ ਮੁੰਡਾ ਹੋ ਗਿਆ।
ਹਾਂ ਹਾਂ ਹਾਂ।
ਕਈਆਂ ਦੇ ਜਣੇ ਐਕਣ ਹੋਏ ਆ ਜਾਣ ਤੇ ਉਹਦਾ ਖੰਡ ਪਾਠ ਕਰਾਉਂਦੇ ਰਹੇ।
ਠੀਕ ਹੈ, ਠੀਕ ਹੈ। ਅਖੰਡ ਪਾਠ ਕਰਾਉਂਦੇ ਸੀ ਉਹ।
ਹਾਂ, ਉਹ ਵੀ ਖੰਡ ਪਾਠ ਕਰਾ ਜਾਂਦਾ ਭਰਾ ਨੇ ਮੇਰੇ ਨੇ ਕਰਾਇਆ।
ਠੀਕ ਹੈ। ਸੋ ਦੋਸਤੋ ਇਹ ਜਿਹੜਾ ਵਿਸ਼ਵਾਸ ਹੈ ਇਹ ਪਿੰਡ ਦੇ ਲੋਕਾਂ ਦਾ, ਲਗਭਗ ਜਿਵੇਂ ਅੰਕਲ ਜੀ ਨੇ ਦੱਸਿਆ, ਸਾਰੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹੈ।
ਠੀਕ ਹੈ,
ਸੋ ਤੁਸੀਂ ਦੇਖ ਸਕਦੇ ਹੋ ਕੁਦਰਤ ਦਾ ਨਿੱਘ, ਕੁਦਰਤ ਦਾ ਜਿਹੜਾ ਨਿੱਘ ਦੇ ਵਿੱਚ ਐਡਾ ਵੱਡਾ ਰੋਟੀ ਹੈ ਜਿਹੜੀ, ਇੱਕ ਬਹੁਤ ਵਧੀਆ ਦੇਖਣ ਵਾਲਾ ਦ੍ਰਿਸ਼ ਹੈ ਜੀ।
ਉਹ ਮੰਗੇ ਸੁਹਾਗਾ ਕਰਾ ਰਿਹਾ।
ਹਾਂਜੀ, ਸਾਡੇ ਨਾਲ ਇੱਕ ਬਾਪੂ ਜੀ ਬੈਠੇ ਨੇ, ਆਜੋ ਆਪਾਂ ਬਾਪੂ ਜੀ ਤੋਂ ਜਾਣਦੇ ਹਾਂ ਇਹ ਜਿਹੜੀ ਬਰੋਟੀ ਦਾ ਇਤਿਹਾਸ ਆ ਜਾਂ ਹੋਰ ਕੋਈ ਜਿਹੜੀ ਗੱਲਾਂ ਬਾਤਾਂ ਨੇ, ਹਨਾ। ਹਾਂਜੀ ਬਾਪੂ ਜੀ, ਕਿਵੇਂ ਹੋ?
ਹਾਂ ਜੀ, ਠੀਕ ਹੈ।
ਠੀਕ ਠਾਕ ਹੋ?
ਹਾਂ ਜੀ।
ਅੱਛਾ, ਤੁਹਾਡੇ ਪਿੰਡ ਜਿਹੜਾ ਬਹੁਤ ਵੱਡੀ ਬਰੋਟੀ ਆ ਚੋਲਟੀ ਖੇੜੀ ਦੇ ਵਿੱਚ, ਇਹਦੇ ਬਾਰੇ ਦੱਸੋ। ਸੁਣਨ ਵਿੱਚ ਬਹੁਤ ਗੱਲਾਂ ਆਉਂਦੀਆਂ ਨੇ ਵੀ ਜਿਵੇਂ ਕੋਈ ਇੱਥੇ ਦੀ ਲੱਕੜ ਚੋਰੀ ਕਰਕੇ ਲੈ ਜਾਂਦਾ ਜਾਂ ਚੱਕ ਲੈਂਦਾ, ਉਹਦਾ ਨੁਕਸਾਨ ਹੁੰਦਾ, ਇਹ ਸੱਚ ਹੈ ਗੱਲ?
ਹਾਂ ਜੀ, ਹਾਂ, ਸੱਚ ਹੈ।
ਅੱਛਾ।
ਇਹਦੀ ਪੱਤਾ ਨਹੀਂ ਤੋੜ ਸਕਦੇ ਬਿਨਾਂ ਆਰਡਰ ਦੇ, ਕੋਈ ਲੱਕੜੀ ਨਹੀਂ ਇਹਦੀ ਲਿਜਾ ਕੇ ਫੂਕ ਸਕਦੇ।
ਹਾਂ, ਨਹੀਂ ਜੇ ਕਿਸੇ ਨੇ ਇਦਾਂ ਦੀ
ਹਾਂ। ਭੰਡਾਰਾ ਚੱਲਦਾ ਜਦ ਜੋ ਮਰਜ਼ੀ ਕਰੀ ਜਾਓ,
ਅੰਦਰ ਅੰਦਰ ਵਰਤ ਲਓ, ਜੇ ਕੋਈ ਬਾਹਰ ਲੈ ਕੇ ਜਾਂਦਾ ਉਹਦਾ ਨੁਕਸਾਨ ਹੋਇਆ ਕੋਈ, ਕੀ ਹੋਇਆ?
ਨੁਕਸਾਨ ਹੀ ਹੁੰਦਾ ਜੀ ਫਿਰ ਕਰਦਾ। ਹਾਂ, ਸਖਤੀ ਵਾਲੀ ਹੈ ਬਹੁਤ।
ਅੱਛਾ,
ਹਾਂ ਜੀ।
ਤੁਸੀਂ ਜਦੋਂ ਬਚਪਨ 'ਚ ਦੇਖੀ ਆ ਉਦੋਂ ਕਿੱਡੀ ਕੁ ਵੱਡੀ ਸੀਗੀ ਇਹ ਰੋਟੀ?
ਜਦ ਤਾਂ ਜੀ ਬਹੁਤ ਛੋਟੀ ਸੀ, ਹੁਣ ਤਾਂ ਬਹੁਤ ਵੱਧ ਗਈ ਆ। ਹਾਂ ਜੀ, ਹੁਣ
ਤੇ ਬਾਪੂ ਜੀ, ਜਿਵੇਂ ਲੋਕਾਂ ਦੇ ਸੁਣਨ 'ਚ ਵੀ ਆਲੇ ਦੁਆਲੇ ਖੇਤ ਨੇ, ਉਹਨਾਂ ਦੀ ਜਿਹੜੀ ਜ਼ਮੀਨ ਆ ਉਹ ਆਪਣੀ ਛੱਡ ਦਿੰਦੇ ਨੇ ਕਿਉਂਕਿ ਇਹ ਦਿਨ ਪ੍ਰਤੀ ਦਿਨ ਵੱਧ ਰਹੀ ਆ।
ਛੱਡੀ ਜਾਂਦੇ। ਹਾਂ, ਬਾਹਰ ਨਹੀਂ ਸਕਦੇ, ਛੱਡਦੇ ਚਾਰ ਚੁਫੇਰੇ ਛੱਡੀ ਵੀ ਹੈ,
ਜਦੋਂ ਤੁਸੀਂ ਦੇਖੀ ਸੀਗੀ ਇਹ, ਜਿੱਦਾਂ ਮੈਂ ਹੁਣ ਪਹਿਲਾਂ ਵੀ ਗੱਲਾਂ ਇੱਕ ਦੋ ਬਜ਼ੁਰਗਾਂ ਨਾਲ ਕਰਕੇ ਆਇਆ, ਉਹਨਾਂ ਨੇ ਕਿਹਾ ਵੀ ਕਈ ਕਈ ਜਿਹੜੇ ਖਾਲ ਸੀ ਅਸੀਂ ਪਾ ਪਾ ਕੇ ਜ਼ਮੀਨ ਛੱਡ ਚੁੱਕੇ ਹਾਂ, ਹਨਾ, ਵੀ ਆਲੇ ਦੁਆਲੇ ਛੱਡੀ ਜਾਂਦੇ ਆ, ਵੀ ਇਹ ਦਿਨ ਪ੍ਰਤੀ ਦਿਨ ਵਧੀ ਜਾਂਦੀ ਆ, ਹਨਾ।
ਵੱਧ ਰਹੀ ਹੈ, ਵੱਢ ਨਹੀਂ ਸਕਦਾ ਕੋਈ ਨਾ, ਜਿੰਨੀ ਵੱਧ ਰਹੀ ਹੈ ਚਾਰ ਚੁਫੇਰੇ। ਹਾਂ ਜੀ।
ਹਾਂਜੀ, ਆਪਣੇ ਨਾਲ ਹੋਰ ਵੀ ਜਿਹੜੇ ਪਿੰਡ ਵਾਸੀ ਨੇ ਉਹ ਵੀ ਮੌਜੂਦ ਨੇ, ਆਪਣੇ ਨਾਲ ਪੰਚਾਇਤ ਮੈਂਬਰ ਨੇ ਜਿਹੜੇ ਸਾਡੇ ਵੀਰ ਜੀ, ਉਹ ਵੀ। ਵੀਰ ਜੀ, ਕੀ ਨਾਮ ਆ ਤੁਹਾਡਾ ਜੀ?
ਜੀ ਮੇਰਾ ਨਾਮ ਦਰਸ਼ਨ ਕੁਮਾਰ ਹੈ, ਮੇਰੀ ਵਾਈਫ ਪੰਚਾਇਤ ਮੈਂਬਰ ਹੈ ਪਿੰਡ ਚੋਲਟੀ ਖੜੀ ਦੀ।
ਹਾਂਜੀ, ਇਹੀ ਮੈਂ ਤਾਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਚਾਇਤ ਮੈਂਬਰ ਵੀ ਹੋ, ਤੁਸੀਂ ਪਿੰਡ ਦੇ ਪਤਵੰਤੇ ਸੱਜਣ ਹੋ, ਹਨਾ, ਵੀ ਤੁਹਾਡੇ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਅਜੂਬਾ, ਕੁਦਰਤ ਦਾ ਇੱਕ ਬਹੁਤ ਅਜੂਬਾ, ਹਨਾ, ਅਲੌਕਿਕ ਨਜ਼ਾਰਾ ਤੁਹਾਡੇ ਪਿੰਡ ਵਸਿਆ ਹੋਇਆ, ਉਹਦੇ ਬਾਰੇ ਕੀ ਕਹਿਣਾ? ਸਾਰਾ ਪਿੰਡ ਤਾਂ ਮੈਂ ਪੁੱਛ ਲਿਆ ਵੀ ਸਾਰਾ ਪਿੰਡ ਤਾਂ ਸਾਰਾ ਇਹਦੇ ਉਪਰਾਲੇ ਨੂੰ ਬਹੁਤ ਵਧੀਆ ਲੱਗਦਾ ਪਿੰਡ ਵਾਲਿਆਂ ਨੂੰ ਸਾਰਾ ਇਹ ਚੀਜ਼, ਹਨਾ, ਤੇ ਹੋਰ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਟਾਈਮ ਸਮੇਂ ਤੋਂ ਸਮੇਂ ਮਤਲਬ ਮਦਦ ਮਿਲ ਰਹੀ ਹੈ ਜੀ?
ਵੀਰ ਜੀ ਮੇਰੀ 45-46 ਸਾਲ ਦੀ ਏਜ ਹੋ ਗਈ। ਮੈਂ ਤਾਂ ਬਚਪਨ ਤੋਂ ਦੇਖਦਾ ਆ ਰਿਹਾ ਕਿ ਇਸ ਕੁਦਰਤੀ ਦ੍ਰਿਸ਼ ਦਾ ਡਿਵੈਲਪਮੈਂਟ ਬਹੁਤ ਹੋ ਰਹੀ ਹੈ, ਵੱਧਦੀ ਫੁੱਲਦੀ ਬਹੁਤ, ਐਸੀ ਗੱਲ ਨਹੀਂ। ਜਿਹੜਾ ਕਿ ਇਹਨੂੰ ਮਾੜੀ ਮੋਟੀ ਛੇੜਖਾਨੀ ਕਰਦਾ ਉਧਰ ਨੂੰ ਜ਼ਿਆਦਾ ਹੋ ਜਾਂਦੀ ਹੈ। ਹਾਂ, ਇਹ ਮੰਗੀ ਪਰਤਿਆਈ ਗੱਲ ਹੈ। ਤੁਸੀਂ ਲੱਕੜ ਜਾਂ ਪੱਤਾ ਕੋਈ ਤੁਸੀਂ ਐਸਾ ਬਿਲਕੁਲ ਚੀਜ਼ ਨਹੀਂ ਲਿਜਾ ਸਕਦੇ ਹੈਗੇ ਵੀ ਮੇਰਾ ਕੀ ਕਰ ਲੇਗੀ ਇਹ। ਉਹ ਤੁਹਾਡੇ ਭੁਲੇਖੇ ਨਾਲ ਟੁੱਟ ਗਿਆ, ਉਂਝ ਚੱਕਿਆ ਗਿਆ, ਉਂਝ ਨਹੀਂ ਕੁਝ ਕਹਿੰਦੀ। ਤੁਸੀਂ ਹੰਕਾਰ ਕੇ ਈਗੋ ਵਿੱਚ ਆ ਕੇ ਕਹੋਗੇ ਨਾ ਵੀ ਇਹ ਮੇਰਾ ਕੀ ਕਰ ਲੇਗੀ, ਉਦੋਂ ਫਿਰ ਰਿਜ਼ਲਟ ਪਤਾ ਨਿਕਲਦਾ। ਬਾਕੀ ਇੱਥੇ ਜਨਮ ਅਸ਼ਟਮੀ ਦਾ ਵੀ ਮੇਲਾ ਭਰਦਾ, ਐਸੀ ਗੱਲ ਨਹੀਂ। ਬਾਕੀ ਸਾਡਾ ਪਿੰਡ ਵੀ ਐਸੀ ਗੱਲ ਨਹੀਂ ਸਹਿਯੋਗ ਦਿੰਦਾ, ਭੰਡਾਰਾ ਵੀ ਹੁੰਦਾ। ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੁੰਦੇ ਨੇ ਉਦੋਂ ਵੀ ਅਸੀਂ ਇੱਥੇ ਭੰਡਾਰਾ ਲਾਉਂਦੇ ਹਾਂ, ਬਰੋਟੀ ਮੂਹਰੇ ਲਾਉਂਦੇ ਹਾਂ ਅਸੀਂ। ਜਾਣੀ ਕਿ ਸਾਨੂੰ ਇਹ ਤਾਂ ਨਹੀਂ ਪਤਾ ਵੀ ਕਿੰਨੇ ਕੁ ਟਾਈਮ ਦੀ ਹੈ, ਪਰ ਇੰਨਾ ਕੁ ਪਤਾ ਵੀ ਕੋਈ ਕਹਿੰਦਾ ਵੀ ਗੁਰੂ ਨਾਨਕ ਦੇਵ ਟਾਈਮ ਦੀ ਹੈ, ਕੋਈ ਕਹਿੰਦਾ ਸ਼ਿਵ ਜੀ ਟਾਈਮ ਦੀ ਹੈ, ਕੋਈ ਕਹਿੰਦਾ 400 ਕਿ 500 ਤੋਂ। ਅਸੀਂ ਤਾਂ ਬੱਚੇ ਹਾਂ ਇਸ ਟਾਈਮ ਏਜ ਦੇ ਹਿਸਾਬ ਨਾਲ ਵੀ। ਸਾਡੇ ਤਾਂ ਧੂਪ ਬੱਤੀ ਬੜੇ ਜਦੋਂ ਵਿੱਚ ਸੰਤ ਮਹਾਂਪੁਰਸ਼ ਨੇ ਉਹ ਬੜੇ ਵਧੀਆ ਕਰਦੇ ਨੇ। ਪ੍ਰਸ਼ਾਸਨ ਮੈਂ ਤਾਂ ਦੇਖੋ ਮੇਰੀ ਇਸ ਪੰਚਾਇਤ ਦੇ ਵਿੱਚ ਮੈਂ ਨਾਂ ਤਾਂ ਨਹੀਂ ਜਾਣਦਾ ਵੀ ਨੁਤਲ ਲੰਤਾ ਕਨੀ ਕੀ SCDC ਸਾਹਿਬ ਸੀਗੇ, ਉਹ ਵਿਚਾਰੇ 2-3 ਵਾਰ ਆਲੇ ADGP Punjab ਦੇ, ਉਹ ਆਲੇ, ਉਹਦੀ ਵਾਈਫ ਆਲੀ ਉਹਨਾਂ ਦੀ।
ਨਹੀਂ, ਉਹ ਆਪ ਦੇਖਣ ਆਉਂਦੇ ਨੇ ਜਾਂ ਇਹਦੀ ਕੇਅਰ ਕਰਨ ਕਿਵੇਂ ਆ?
ਨਹੀਂ, ਉਹ ਦੇਖਣ ਵੀ ਆਉਂਦੇ ਨੇ। ਉਹਨਾਂ ਨੇ ਪ੍ਰਸ਼ਾਸਨ ਨੂੰ, ਫੋਰੈਸਟ ਨੂੰ ਸਾਡੇ ਸਾਹਮਣੇ ਹੁਕਮ ਦਿੱਤਾ ਵੀ ਇਹਦੀ ਜਿੰਨੀ ਵੀ ਡਿਵੈਲਪਮੈਂਟ ਹੈ, ਜੋ ਵੀ ਇਸ ਚੀਜ਼ ਦੀ ਤੁਸੀਂ ਸਾਂਭ ਸੰਭਾਲ ਜੋ ਵੀ ਐਗਰੀਕਲਚਰ ਦੇ ਹਿਸਾਬ ਨਾਲ ਜੋ ਵੀ ਹੈ, ਉਹ ਇਹਦੀ ਡਿਵੈਲਪਮੈਂਟ ਕਰੋ। ਤਹਿਸੀਲਦਾਰ ਦਾ ਬਹੁਤ ਚੰਗੇ ਨੇ, ਪਟਵਾਰੀ ਸਾਹਿਬ ਬਹੁਤ ਚੰਗੇ ਸੀ, ਬਦਲ ਕੇ ਹੁਣ ਤਾਂ ਨਵੇਂ ਆ ਗਏ ਨੇ।
ਅੱਛਾ ਜੀ।
ਡੀਸੀ ਦਾ ਮੈਡਮ ਸੀਗੀ, ਉਹ ਵੀ ਆਏ ਨੇ ਤੇ ਬਹੁਤ ਸਟਾਫ, ਫਤਿਹਗੜ੍ਹ ਸਾਹਿਬ ਦਾ ਸਟਾਫ ਬੜਾ ਧਿਆਨ ਦਿੰਦਾ ਸਾਡੇ।
ਅਸੀਂ ਉਮੀਦ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ, ਪ੍ਰਸ਼ਾਸਨ ਨੂੰ ਆਉਣਾ ਵੀ ਚਾਹੀਦਾ, ਕਿਉਂਕਿ ਇਦਾਂ ਦੀਆਂ ਵਿਰਾਸਤ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਂਭਣੀਆਂ ਚਾਹੀਦੀਆਂ ਨੇ। ਹਾਂਜੀ ਦੋਸਤੋ, ਤੁਹਾਡੇ ਲਈ ਇੱਕ ਅਲੱਗ ਕਿਸਮ ਦੀ ਇੱਕ ਬਹੁਤ ਹੀ ਡਿਫਰੈਂਟ ਕਨਸੈਪਟ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ। ਤਾਂ ਜ਼ਰੂਰ ਉਮੀਦ ਕਰਦਾ ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ, ਹੇਠਾਂ ਆਪਣੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਹ ਜਿਹੜਾ ਇਹਦੇ ਬਰੋਟੀ ਬਾਰੇ ਲੋਕਾਂ ਦੇ ਅਲੱਗ-ਅਲੱਗ, ਪਿੰਡ ਵਾਸੀਆਂ ਦੇ ਆਪਣੇ ਅਲੱਗ-ਅਲੱਗ ਜਿਹੜੇ ਵਿਚਾਰ ਨੇ ਉਹ ਤੁਹਾਨੂੰ ਦੱਸੇ ਨੇ। ਤੇ ਜਿਹੜਾ ਮੇਨ ਗੱਲ ਦੇਖੋ ਵੀ ਜਿਹੜਾ ਇਹ ਬਰੋਟੀ ਹੈ ਇਹ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈ। ਆਲੇ ਦੁਆਲੇ ਦੇ ਖੇਤ ਵਾਸੀਆਂ ਦਾ ਜਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਵੀ ਅਸੀਂ ਉਨੀ ਜਗ੍ਹਾ ਛੱਡ ਦਿੰਦੇ ਹਾਂ। ਸੋ ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਤੁਸੀਂ ਜੁੜੇ ਹੋਏ ਸੀ NRI Punjabi TV ਨਾਲ, ਮੈਂ ਤੁਹਾਡਾ ਪਰਵਿੰਦਰ ਸਿੰਘ ਔਜਲਾ। ਧੰਨਵਾਦ ਜੀ।